ਓਏ ਯਾਰ ਇੱਕ ਮਿੰਟ ਰੋਈ ਇੱਕ ਮਿੰਟ ਰੋਈ ਇੱਕ ਮਿੰਟ ਰੋਈ ਭਾਈ ਪਿੱਛੇ ਕਰ ਲੈ ਤੁਹਾਡੇ ਮੇਰੇ ਸਾਡੇ ਹੋਰ ਖਰਾਬ ਨਹੀਂ ਬੜਾਣੀ ਨਹੀਂ ਭਾਈ ਇੱਕ ਢੋਲ ਲਗਾਈਏ ਯਾਰ ਬਦਨ ਉਹ ਇਨਾਂ ਨੂੰ ਯਾਰ ਆ ਰਹੀ ਨਹੀਂ ਕਰਤਾ ਦੇ ਦੋ ਭਾਈ ਤੇ ਕੈਮਰਾ ਨਹੀਂ ਤੂੰ ਆਪੋ ਜਿੰਨਾ ਮੈਨਾਂ ਨਹੀਂ ਕੜਾ ਕੈਮਰਾ ਇੰਨੀ ਦੂਰ ਖੜਾ ਹੈ ਤਨੂ ਨਹੀਂ ਸ਼ਰੇ ਸ਼ੂਟ ਕਿੰਨੇ ਸ਼ੂਟ ਚਾਏ ਮੇਰੇ ਤੁਹਾਡਾ ਕੈਮਰਾ ਬਾਹਰ ਆਪੇ ਚਾ ਰਹੇ ਨੇ ਸ਼ੂਟ ਲੈਣੇ ਮੈਂ ਪਾਇਟ ਕਰ ਲਈ ਆ ਹਾਈਪ ਕਰੋ ਭਾਈ ਨਾਲ ਹੀ ਕਰ ਲਈ ਤੁਹਾਡੇ ਮੈਂ ਕਿ ਲੱਗਿਆ ਇੰਨੇ ਕੀ ਨਹੀਂ ਰਹੀ ਆ ਦੇਖੋ ਆਪਣਾ ਮੁੰਡਾ ਚੰਗਾ ਹਾਂ ਦੇਖੇ ਜੀ ਮੈਂ ਦੇਖਿਓ دیکھو جیسے ਮੇਰਾ ਫੋਨ ਦੋ ਭਾਈ ਇੱਕ ਮਿੰਟ ਰੋਈਏ ਇੱਕ ਮਿੰਟ ਰੋ ਜਾਓ ਇੱਕ ਮਿੰਟ ਰੋ ਭਾਈ ਪਿੱਛੇ ਕਰਦੇ ਤੁਹਾਡੇ ਮੇਰੇ ਸਾਰੇ ਫੋਟੋਗ੍ਰਾਫੀ ਦੇ ਫਰਦਾਨੀ ਤੇ ਭਾਈ ਇੱਕ ਟੋਲ ਆ ਗਿਆ ਉਹ ਯਾਰ ਚੋ ਜਾ ਯਾਰ ਆ ਰਹੀ ਕੀ ਕਰਦਾ ਦੇ ਦੂ ਭਾਈ ਦਾ ਕੈਮਰਾ ਨਹੀਂ ਤੂੰ ਆਖੋ ਜਿੰਨਾ ਮੈਂ ਨਹੀਂ ਕੜਾ ਕੈਮਰਾ ਇੰਨੀ ਦੂਰ ਖੜਾ ਹੈ ਤਨੂ ਨਹੀਂ ਸਾਰੇ ਸ਼ੋਰ ਤੁਹਾਡੇ ਕਿੰਨੇ ਸ਼ੋਰ ਕਿਥੇ ਆਏ ਮੇਰੇ ਤੁਹਾਡਾ ਕੈਮਰਾ ਬਾਹਰ ਆ ਫਿਰ ਚਾਰੇ ਸ਼ੋਰ ਲੈਣੇ ਮੈਂ ਬਾਈਟ ਕਰਨੀ ਆ ਆਇਓ ਚਲੋ ਬਾਈ ਨਾਲ ਹੀ ਕਰੀ ਤੁਹਾਡੇ ਮੈਂ ਕਿ ਨੱਕਿਆ ਇਹ ਦੇਖੀ ਗਈ कौन जो किसी ने बात किया करते हैं राज्य राज्य सभा में मेंबर साहब आने का पड़े समस्या सुन की और राजनीति का बिल्कुल मुंह अजय जो बहुत विधानसभा मिनिस्टर अजय भाई डॉक्टर और मुख्यमंत्री वो लेगों लेग कैपिटल मिनिस्टर पंजाब के प्रधान अमन अरोड़ा जी आए सिर्फ बोलते नियम मारते मेरे सेंट्रल हॉल के तो प्रधान का अमन अरोड़ा गिर्द देश मौजूद नेता और केंद्र की सरकार मान जी जो हम कल को अंदर पर ਸਾਡੇ ਵੱਲੋਂ ਬਹੁਤ ਸਾਰੀਆਂ ਲੋਕਾਂ ਤੋਂ ਬਿਨਾਂ ਕੰਕਾਰ ਸਿੰਘ ਜੀ ਕਰਦੇ ਨੇ ਕਿ ਉਹ ਸਰਕਾਰ ਨੂੰ ਸਾਰੇ ਹਲਕਾ ਇੰਚਾਰਜ ਚੇਅਰਮੈਨ ਸਨ ਜਿਹੜੇ ਨੇ ਲਗਭਗ 80% ਦੇ ਅੰਦਰ ਲਾਜ਼ਮੀ ਰੈਂਡਰ ਦੇਣੀਆਂ ਆ ਗਏ ਨੇ ਮੈਂ ਸਭ ਤੋਂ ਪਹਿਲਾਂ ਇਹ ਕਹਿੰਦਾ ਦੁਨੀਆਂ ਦੁਨੀਆਂ ਵਾਸੂ ਜੇ ਪਾਛਾ ਨੇ ਇਸੇ ਵਾਰ ਨੀ ਲੋਡਿਆ ਅੱਜ ਕਹਾਵੇ ਸੱਚ ਹੋ ਗਈ ਜਿਹੜੀ ਕੱਲੇ ਕੱਲੇ ਸੀਗੇ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਵੀ ਕਦੀ ਕੁਝ ਮਿਲ ਸਕਦਾ ਪਰ ਅੱਜ ਸ਼੍ਰੀ ਆਦਮ ਕੇਟੀਵਾਲ ਜੀ ਨੇ ਇਹ ਕਰਕੇ ਦਿਖਾ ਦਿੱਤਾ ਕਿ ਅੱਜ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਕੁਰਸੀਆਂ ਤੇ ਬਿਠਾ ਦਿੱਤਾ ਨਹੀਂ ਤਾਂ ਕਦੀ ਵਾਰੀ ਨਹੀਂ ਆਉਂਦੀ ਸੀ ਸਾਡੇ ਤੇ ਅੱਜ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ ਉਹਦੇ ਜਿਹੜੇ ਨਤੀਜੇ ਆ ਉਹ ਪੰਜਾਬ ਦੇ ਵਿੱਚ ਬਹੁਤ ਵਧੀਆ ਹੋਣੇ ਸ਼ੁਰੂ ਹੋ ਗਏ ਆ ਜੋ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਖੱਟਕਲ ਖਲਾਲੀ ਧਰਤੀ ਤੋਂ ਸੌਖੀ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਉਹ ਅੱਜ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ ਕਿਉਂਕਿ ਜਦੋਂ ਪਾਰਟੀ ਵਲੰਟੀਅਰਾਂ ਦੀ ਪੁੱਛਗਿੱਛ ਕਰਨ ਲੱਗ ਜਾਏ ਜਦੋਂ ਪਾਰਟੀ ਨੂੰ ਵਲੰਟੀਅਰਾਂ ਦੀ ਕਦਰ ਹੋ ਜਾਏ ਉਹ ਸਿਰਫ ਇੱਕ ਆਮ ਆਦਮੀ ਪਾਰਟੀ ਆ ਜਿਹਦੇ ਵਿੱਚ ਵਰਕਰਾਂ ਦੀ ਬਹੁਤ ਕਦਰ ਆ ਜੇ ਮੈਂ ਮਹਿਲਾ ਦੀ ਗੱਲ ਕਰਾਂ ਤੇ ਸਾਡੇ ਮਹਿਲਾ ਦੀ ਇੰਨੀ ਜਿਆਦਾ ਇੱਜ਼ਤ ਆਮ ਆਦਮੀ ਪਾਰਟੀ ਦੇ ਵਿੱਚ ਯਾਨੀ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਕਦੀ ਦੇਖੀ ਨਹੀਂ ਕਿ ਕਦੀ ਔਰਤਾਂ ਨੂੰ ਮਾਨ ਸਨਮਾਨ ਮਿਲਿਆ ਹੋਵੇ ਪਰ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਮਾਨ ਸਨਮਾਨ ਮਹਿਲਾਵਾਂ ਨੂੰ ਦਿੱਤਾ ਆ ਉਹਦੇ ਵਿੱਚ ਇੱਕ ਮੈਂ ਵੀ ਤੁਹਾਡੇ ਸਾਹਮਣੇ ਮਿਸਾਲ ਆ ਕਿਉਂਕਿ ਸਾਡਾ ਕੋਈ ਬੈਕਗ੍ਰਾਉਂਡ ਕੋਈ ਸਾਡੇ ਮੇਰੇ ਗ੍ਰੈਂਡਫਾਦਰ ਜਾਂ ਮੇਰੇ ਫਾਦਰ ਕੋਈ ਐਮ ਐਲ ਏ ਨਹੀਂ ਸੀ ਪਰ ਅਸੀਂ ਇਸ ਪਾਰਟੀ ਦੇ ਨਾਲ ਜਦੋਂ ਜੁੜੇ ਇੱਕ ਮੂਵਮੈਂਟ ਨੂੰ ਲੈ ਕੇ ਜੁੜੇ ਸੀਗੇ ਕਿ ਪੰਜਾਬ ਦੇ ਵਿੱਚ ਬਦਲਾ ਲਿਆਉਣਾ ਉਹ ਬਦਲਾ ਜਿਹੜਾ ਪੰਜਾਬ ਦੇ ਲੋਕਾਂ ਨੇ ਲਿਆਂਦਾ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੀ ਸਰਕਾਰ ਬਣਾਈ ਤੇ ਉਸ ਸਰਕਾਰ ਦਾ ਜਨਨਗ ਵੀ ਲੈ ਰਹੇ ਆ ਸੋ ਮੈਂ ਜਿੱਥੇ ਪਾਰਟੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਉੱਥੇ ਮੈਂ ਜਲੰਧਰ ਦੀ ਪੂਰੀ ਟੀਮ ਜਿੰਨੀ ਲੀਡਰਸ਼ਿਪ ਜਿੰਨੇ ਇੱਥੇ ਮੇਰੇ ਵਰਕਰ ਮੇਰੇ ਵੀਰ ਜਿੰਨੇ ਵੀ ਇੱਥੇ ਮੇਰੇ ਪਿੰਡਾਂ ਤੋਂ ਸਰਪੰਚ ਪੰਚ ਆਏ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਸ ਸੀਟ ਤੇ ਅੱਜ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਇੱਥੇ ਬਿਠਾਇਆ ਮੈਨੂੰ ਮੈਂ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਣੀ ਆ ਕਿ ਇਸ ਜਿਹੜੀ ਸੀਟ ਦੀ ਮਾਨ ਮਰਿਆਦਾ ਇਸ ਜ਼ਿੰਮੇਵਾਰੀ ਨੂੰ ਮੈਂ ਆਪਣੀ ਇਮਾਨਦਾਰੀ ਦੇ ਨਾਲ ਨਿਭਾਵੂਗੀ ਜਿੰਨੇ ਵੀ ਡਿਵੈਲਪਮੈਂਟ ਰਹਿੰਦੀ ਆ ਜਿਹੜੀ ਵੀ ਜਲੰਧਰ ਦੇ ਵਿੱਚ ਇਸ ਕੁਰਸੀ ਤੇ ਬੈਠ ਕੇ ਮੈਂ ਆਪਣੀ ਇਮਾਨਦਾਰੀ ਦੇ ਨਾਲ ਆਪਣੇ ਜਲੰਧਰ ਦੀ ਡਿਵੈਲਪਮੈਂਟ ਕਰਾਉਂਗੀ ਆਪਣੇ ਕੰਮ ਜਿਹੜੇ ਰਹਿੰਦੇ ਨੇ ਉਹ ਸਾਰੇ ਕੰਮਾਂ ਤੇ ਧਿਆਨ ਦੇਵਾਂਗੇ ਕੰਮ ਕਰਾਵਾਂਗੇ ਤਾਂ ਜੋ ਸਤਾਈ ਦੇ ਵਿੱਚ ਸਾਨੂੰ ਵੋਟ ਮੰਗਣ ਜਾਣ ਦੀ ਲੋੜ ਨਾ ਪਵੇ ਕਿਉਂਕਿ ਲੋਕ ਆਪ ਵੋਟ ਦੇਣ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ ਸੋ ਜਿੰਨੇ ਵੀ ਇੱਥੇ ਪਹੁੰਚੇ ਆ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆ ਥੈਂਕ ਯੂ ਆਮ ਆਦਮੀ ਦੀ ਸਨ ਜਗਲੀ ਨੂੰ ਬਹੁਤ ਜੀ ਕਰਦੇ ਸੱਜਣਾਂ ਦੀ ਸਭਾ ਮੈਂਬਰ ਜੀ ਨੂੰ ਸਵਾਗਤ ਕਰਦੇ مساجد کی اور الہ آباد واج کر رہے ہیں بالکل موہ یہ جو دس منسٹر اجمہ ڈاکٹر ورشنگلا یار ورشنگلا کو ڈیا فون لگا رہے ہیں کیبنٹ منسٹر پنجاب کے پردان امن کروڑا جی علی سے ملنے ہیں ہم مان کچھ اعلان دینے سینٹرل ہال کے تو لگا کر امنہ مجرا جی دردے पर बाल सिंह जो हम तरफ को अंदर को बताएंगे बहुत बहुत आभार जो प्रतिभा कलाकार सिंह जी कर रहे हैं और सरकार के सारे हल्का इंशाअ चेयरमैन चेयरमैन ने तक बात करते अपने नजरिया केंद्र दिया सर मैं सब कह रहा हूं कि हरियाणा दूसरी सबड़ियां आज सच्चे पक्ष ने इस सम्मान में तोड़ दिया आज ਹਾਂ ਲੋਕ ਸਾਡੀ ਹੋ ਗਈ ਜਿਹੜੀ ਕਦੇ ਕਹਦੇ ਸੀਗੇ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਵੀ ਕਦੀ ਕੁਝ ਮਿਲ ਸਕਦਾ ਪਰ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਹ ਕਰਕੇ ਦਿਖਾ ਦਿੱਤਾ ਕਿ ਅੱਜ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਕੁਰਸੀਆਂ ਤੇ ਬਿਠਾ ਦਿੱਤਾ ਨਹੀਂ ਤਾਂ ਕਦੀ ਬਾਰੀ ਨਹੀਂ ਆਉਂਦੀ ਸੀ ਸਾਡੀ ਤੇ ਅੱਜ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਉਹਦੇ ਜਿਹੜੇ ਨਤੀਜੇ ਆ ਉਹ ਪੰਜਾਬ ਦੇ ਵਿੱਚ ਬਹੁਤ ਵਧੀਆ ਹੋਣੇ ਸ਼ੁਰੂ ਹੋ ਗਏ ਆ ਜੋ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਖੰਖਰ ਕਲਾਂ ਦੀ ਧਰਤੀ ਤੋਂ ਸ਼ੁਰੂ ਕਰਦੀ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਉਹ ਅੱਜ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ ਕਿਉਂਕਿ ਜਦੋਂ ਪਾਰਟੀ ਵਲੰਟੀਅਰਾਂ ਦੀ ਪੁੱਛਗਿੱਛ ਕਰਨ ਲੱਗ ਜਾਏ ਜਦੋਂ ਪਾਰਟੀ ਨੂੰ ਵਲੰਟੀਅਰਾਂ ਦੀ ਕਦਰ ਹੋ ਜਾਏ ਉਹ ਸਿਰਫ ਇੱਕ ਆਮ ਆਦਮੀ ਪਾਰਟੀ ਆ ਜਿਹਦੇ ਵਿੱਚ ਵਰਕਰਾਂ ਦੀ ਬਹੁਤ ਕਦਰ ਆ ਜੇ ਮੈਂ ਮਹਿਲਾ ਦੀ ਗੱਲ ਕਰਾਂ ਤੇ ਸਾਡੇ ਮਹਿਲਾ ਦੀ ਇੰਨੀ ਜਿਆਦਾ ਇੱਜ਼ਤ ਆਮ ਆਦਮੀ ਪਾਰਟੀ ਦੇ ਵਿੱਚ ਯਾਨੀ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਕਦੀ ਦੇਖੀ ਨਹੀਂ ਕਿ ਕਦੀ ਔਰਤਾਂ ਨੂੰ ਮਾਨ ਸਨਮਾਨ ਮਿਲਿਆ ਹੋਵੇ ਪਰ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਮਾਨ ਸਨਮਾਨ ਮਹਿਲਾਵਾਂ ਨੂੰ ਦਿੱਤਾ ਆ ਉਹਦੇ ਵਿੱਚ ਇੱਕ ਮੈਂ ਵੀ ਤੁਹਾਡੇ ਸਾਹਮਣੇ ਮਿਸਾਲ ਆ ਕਿਉਂਕਿ ਸਾਡਾ ਕੋਈ ਬੈਕਗ੍ਰਾਉਂਡ ਕੋਈ ਸਾਡੇ ਮੇਰੇ ਗ੍ਰੈਂਡਫਾਦਰ ਜਾਂ ਮੇਰੇ ਫਾਦਰ ਕੋਈ ਐਮ ਐਲ ਏ ਨਹੀਂ ਸੀ ਪਰ ਅਸੀਂ ਇਸ ਪਾਰਟੀ ਦੇ ਨਾਲ ਜਦੋਂ ਜੁੜੇ ਇੱਕ ਮੂਵਮੈਂਟ ਨੂੰ ਲੈ ਕੇ ਜੁੜੇ ਸੀਗੇ ਕਿ ਪੰਜਾਬ ਦੇ ਵਿੱਚ ਬਦਲਾ ਲਿਆਉਣਾ ਉਹ ਬਦਲਾ ਜਿਹੜਾ ਪੰਜਾਬ ਦੇ ਲੋਕਾਂ ਨੇ ਲਿਆਂਦਾ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੀ ਸਰਕਾਰ ਬਣਾਈ ਤੇ ਉਸ ਸਰਕਾਰ ਦਾ ਜਿੰਨਿਗ ਵੀ ਲੈ ਰਹੇ ਆ ਸੋ ਮੈਂ ਜਿੱਥੇ ਪਾਰਟੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਉੱਥੇ ਮੈਂ ਜਲੰਧਰ ਦੀ ਪੂਰੀ ਟੀਮ ਜਿੰਨੀ ਲੀਡਰਸ਼ਿਪ ਜਿੰਨੇ ਇੱਥੇ ਮੇਰੇ ਵਰਕਰ ਮੇਰੇ ਵੀਰ ਜਿੰਨੇ ਵੀ ਇੱਥੇ ਮੇਰੇ ਪਿੰਡਾਂ ਤੋਂ ਸਰਪੰਚ ਪੰਚ ਆਏ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਸ ਸੀਟ ਤੇ ਅੱਜ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਇੱਥੇ ਬਿਠਾਇਆ ਮੈਨੂੰ ਮੈਂ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਣੀ ਆ ਕਿ ਇਸ ਜਿਹੜੀ ਸੀਟ ਦੀ ਮਾਨ ਮਰਿਆਦਾ ਇਸ ਜ਼ਿੰਮੇਵਾਰੀ ਨੂੰ ਮੈਂ ਆਪਣੀ ਇਮਾਨਦਾਰੀ ਦੇ ਨਾਲ ਨਿਭਾਵੂਗੀ ਜਿੰਨੇ ਵੀ ਡਿਵੈਲਪਮੈਂਟ ਰਹਿੰਦੀ ਆ ਜਿਹੜੀ ਵੀ ਜਲੰਧਰ ਦੇ ਵਿੱਚ ਇਸ ਕੁਰਸੀ ਤੇ ਬੈਠ ਕੇ ਮੈਂ ਆਪਣੀ ਇਮਾਨਦਾਰੀ ਦੇ ਨਾਲ ਆਪਣੇ ਜਲੰਧਰ ਦੀ ਡਿਵੈਲਪਮੈਂਟ ਕਰਾਉਂਗੀ ਆਪਣੇ ਕੰਮ ਜਿਹੜੇ ਰਹਿੰਦੇ ਨੇ ਉਹ ਸਾਰੇ ਕੰਮਾਂ ਤੇ ਧਿਆਨ ਦੇਵਾਂਗੇ ਕੰਮ ਕਰਾਵਾਂਗੇ ਤਾਂ ਜੋ 27 ਦੇ ਵਿੱਚ ਸਾਨੂੰ ਵੋਟ ਮੰਗਣ ਜਾਣ ਦੀ ਲੋੜ ਨਾ ਪਵੇ ਕਿਉਂਕਿ ਲੋਕ ਆਪ ਵੋਟ ਦੇਣ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ ਸੋ ਜਿੰਨੇ ਵੀ ਇੱਥੇ ਪਹੁੰਚੇ ਆ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆ ਥੈਂਕ ਯੂ ਆਮ ਆਦਮੀ ਦੀ اوہ ملگیر کٹھاں دے کول پیچھے ملگیر کٹھاں وچ نہیں آیا Oh, thank God. Oh, thank God. Oh, thank God. Oh, thank God.